ਅਮਰੀਕਾ ਦੇ ਨਿਊਯਾਰਕ ਦੇ ਵਿੱਚ ਅੱਜ ਦੁਪਹਿਰ ਨੂੰ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਣ ਕਾਰਨ ਪੰਜ ਲੋਕਾਂ ਦੀ ਹੋ ਗਈ ਮੌਤ। ਯੂਐਸਐਫ ਫੈਡਰਲ ਐਵੀਏਸ਼ਨ ਨੇ ਇੱਕ ਬਿਆਨ ਦਿੱਤਾ ਕਿ ਸਿੰਗਲ ਇੰਜਨ ਵਾਲਾ ਪਾਈਪਰ ਪੀਏ ਛਿਆਲੀ ਨੇ ਕਿਹਾ ਕਿ ਇੰਜਨ ਦੇ ਵਿੱਚ ਜਹਾਜ਼ ਨਿਊਯਾਰਕ ਜੋ ਸਿਟੀ ਤੋਂ ਲਗਭਗ ਦੋ ਸੌ ਚਾਲੀ ਕਿਲੋਮੀਟਰ ਉੱਤਰ ਪੱਛਮ ਦੇ ਸਿਡਨੀ ਨੇੜੇ ਹਾਦਸਾਗ੍ਰਸਤ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਇੱਕੋ ਪਰਿਵਾਰ ਦੇ ਪੰਜ ਮੈਂਬਰ ਜਹਾਜ਼ ਦੇ ਵਿੱਚ ਸਨ, ਜੋ ਕਿ ਪੰਜੇ ਹੀ ਮਾਰੇ ਗਏ, ਜੋ ਇੱਕ ਬੇਸਬਾਲ ਟੂਰਨਾਮੈਂਟ ਲਈ ਟੂਰਨਾਮੈਂਟ ਦੇ ਲਈ ਨਿਊਯਾਰਕ ਦਾ ਦੌਰਾ ਕਰ ਰਹੇ ਸਨ। ਬੀਐਨਏ ਨਿਊਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਜੰਗਲੀ ਖੇਤਰ ਦੇ ਵਿੱਚ ਇੱਕ ਵੱਡੇ ਮਲਬੇ ਦੇ ਖੇਤਰ ਦੀ ਖੋਜ ਕਰਨ ਦੇ ਘੰਟਿਆਂ ਤੋਂ ਬਾਅਦ ਜਵਾਬ ਦੇਣ ਵਾਲਿਆਂ ਨੂੰ ਕੋਈ ਵੀ ਨਹੀਂ ਬਚਿਆ। ਐਫਏਏ ਨੇ ਕਿਹਾ ਕਿ ਐਟਲਾਂਟਾ ਜਾਰਜੀਆ ਜਾਰਜੀਆ ਦੇ ਵਿੱਚ ਰਜਿਸਟਰ ਐਟਲਾਂਟਾ ਜਾਰਜੀਆ ਦੇ ਵਿੱਚ ਰਜਿਸਟਰਡ ਜਹਾਜ਼ ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਤੇ ਨਿਊਯਾਰਕ ਤੋਂ ਐਲਬਰਟ ਐਸੇ ਨਦਰ ਨਗਰ ਖੇਤੀਬਾੜੀ ਦੇ ਵਿੱਚ ਹਵਾਈ ਦੇ ਵਿੱਚ ਉਡਾਨ ਭਰੀ ਚਾਰਲਸਟ ਵੈਸਟਰਨ ਵਰਜੀਨੀਆ ਰਵਾਨਾ ਕੀਤਾ ਗਿਆ, ਜਿੱਥੇ ਕਿ ਪੰਜ ਲੋਕ ਮਾਰੇ ਗਏ, ਜਿਨ੍ਹਾਂ ਦੀ ਪਛਾਣ ਜਾਰਜ ਬੇਗਜ਼, ਉਸ ਦੀ ਧੀ ਲੌਰਾ ਵੈਨ ਐਪਸ, ਉਸ ਦੇ ਪਤੀ ਰਿਆਨ ਵੈਨ ਐਪਸ ਅਤੇ ਉਹਨਾਂ ਦੇ ਬੱਚੇ ਜੇਮਸ ਵੈਨ ਐਪਸ ਅਤੇ ਉਹਨਾਂ ਦੀ ਹੈਰੀਸਨ ਵੈਨ ਐਪਸ ਵਜੋਂ ਹੋਈ। ਬਿਆਨ ਦੇ ਵਿੱਚ ਕਿਹਾ ਹੈ ਕਿ ਐਫਏਏ ਦੇ ਨੈਸ਼ਨਲ ਟਰਾਂਸਪੋਰਟ ਦੇ ਵਿੱਚ ਸੇਫਟੀ ਬੋਰਡ ਦੇ ਵਿੱਚ ਦੋਵੇਂ ਇਸ ਘਟਨਾ ਦੀ ਜਾਂਚ ਕਰਨਗੇ। ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੀ ਜਾਂਚ ਦੀ ਅਗਵਾਈ ਕਰੇਗਾ ਤੇ ਹੋਰ ਵੇਰਵੇ ਪ੍ਰਦਾਨ ਕਰੇਗਾ।